ਉਹ ਸਹਾਇਤਾ ਫੰਡ ਪਾ ਰਹੇ ਨੇ, ਬਹੁਤ ਬਹੁਤ ਧੰਨਵਾਦ।
On Air ਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਅੱਜ ਕਿਸਾਨੀ ਸੰਘਰਸ਼ ਦੇ ਵਿੱਚ ਜਿਹੜੀ ਲਹਿਰ ਉੱਠੀ ਹੋਈ ਸੀਗੀ, ਜਿਸ ਤਰ੍ਹਾਂ ਜਥੇਬੰਦੀਆਂ ਵੱਲੋਂ ਜਿਹੜੀ ਭੁੱਖ ਹੜਤਾਲ ਕੀਤੀ ਹੋਈ ਸੀ, ਅੱਜ ਉਸ ਦਾ ਸਮਾਪਤ ਕੀਤੀ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਜਿਹੜੀ ਭੁੱਖ ਹੜਤਾਲ ਅੱਜ ਸਮਾਪਤ ਹੋ ਗਈ ਹੈ। ਹੁਣ ਇਹ ਜਿਹੜੀ ਅਰਦਾਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੀ ਭੁੱਖ ਹੜਤਾਲ ਹੈ ਜਿਹੜੀ ਅੱਜ ਸਮਾਪਤ ਕੀਤੀ ਜਾ ਰਹੀ ਹੈ ਜੀ।
ਸੋਸਾਇਟੀ ਸੈਕਟਰ 13, ਰੋਲੀ ਕਿਲੀ, 5100 ਰੁਪਇਆ ਸਹਾਇਤਾ, ਦਿੱਲੀ, ਸੌਰੀ, ਦਿੱਲੀ ਤੋਂ 5100 ਰੁਪਇਆ ਸਹਾਇਤਾ ਫੰਡ ਪਾ ਰਹੇ ਨੇ, ਬਹੁਤ ਬਹੁਤ ਧੰਨਵਾਦ। ਬਾਬਾ ਹਰੀ ਸਿੰਘ ਜੀ।
ਤੁਸੀਂ, ਸਵਾਗਤ ਹੈ ਜੀ ਤੁਹਾਡਾ On Air TV ਤੇ। ਤੁਸੀਂ ਜਿਹੜੀ ਆ ਭੁੱਖ ਹੜਤਾਲ ਹੈ ਜਿਹੜੀ ਕਿਸਾਨੀ ਸੰਘਰਸ਼ ਦੇ ਵਿੱਚ ਅੱਜ ਰੱਖੀ ਗਈ ਸੀ, ਅੱਜ ਉਸ ਦੀ ਸਮਾਪਤੀ ਕੀਤੀ ਹੈ, ਕਿਵੇਂ ਦੇਖਦੇ ਹੋ ਜੀ?
ਬਹੁਤ ਬਹੁਤ ਧੰਨਵਾਦ।
ਹਾਂਜੀ, ਹਾਂਜੀ, ਹਾਂਜੀ।
ਤੁਸੀਂ ਇਸ ਭੁੱਖ ਹੜਤਾਲ ਜੋ ਸਮਾਪਤ ਅੱਜ ਕਰ ਦਿੱਤੀ ਗਈ ਹੈ ਕਿਸਾਨੀ ਸੰਘਰਸ਼ ਦੇ ਵਿੱਚ ਜਥੇਬੰਦੀਆਂ ਵੱਲੋਂ, ਕਿਵੇਂ ਦੇਖਦੇ ਹੋ?
ਹਾਂਜੀ, ਅਸੀਂ ਜੀ ਸੰਘਰਸ਼ ਕੀਤਾ ਹੈ, ਇਹਦੇ ਵਿੱਚ ਸਾਨੂੰ ਸਫਲਤਾ ਮਿਲੇਗੀ। ਅਸੀਂ ਆਪਣੀ ਜਿੱਤ ਸਮਝੀਏ ਜੀ, ਜਿੱਤ ਮਿਲੇਗੀ ਸਾਨੂੰ ਇਹਦੇ ਵਿੱਚ। ਹਾਂਜੀ, ਜੋ ਕਾਲੇ ਕਾਨੂੰਨ ਆ ਉਹ ਰੱਦ ਕੀਤੇ ਜਾਣ। ਅਸੀਂ ਇਹੀ ਵਾਹਿਗੁਰੂ ਮੂਹਰੇ ਅਰਦਾਸ ਕੀਤੀ ਹੈ ਵੀ ਸੱਚੇ ਪਾਤਸ਼ਾਹ ਇਸ ਹਾਕਮ ਸਰਕਾਰ ਨੂੰ ਜਲਦ ਤੋਂ ਜਲਦ ਇਹ ਆਪਣੇ ਫੈਸਲੇ ਜਿਹੜੇ ਉਹ ਵਾਪਸ ਲਵੇ ਜੀ।
ਤਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਤੁਸੀਂ ਵੀ ਇਸ ਭੁੱਖ ਹੜਤਾਲ ਦੇ ਵਿੱਚ ਹਿੱਸਾ ਲਿਆ ਹੋਇਆ ਸੀਗਾ, ਸਵੇਰ ਤੋਂ ਤੁਸੀਂ ਬੈਠੇ ਹੋ, ਬੜਾ ਦੇਖਿਆ ਜਾਵੇ ਤਾਂ ਹੁਣ ਸਮਾਪਤੀ ਹੋ ਗਈ ਹੈ ਕਿਸਾਨੀ ਸੰਘਰਸ਼ ਸਾਰੇ ਨੂੰ, ਹੁਣ ਕਿਵੇਂ ਦੇਖਦੇ ਹੋ?
ਠੀਕ ਹੈ ਜੀ, ਵਧੀਆ ਹੈ।
ਤੁਹਾਨੂੰ ਵੀ ਸਲਾਮ ਹੈ ਜੀ, ਅੱਜ ਤੁਸੀਂ ਭੁੱਖ ਹੜਤਾਲ ਤੇ ਜਿਹੜੇ ਜਥੇਬੰਦੀ ਦੇ ਨਾਲ ਬੈਠੇ ਸੀ, ਹੁਣ ਸਮਾਪਤੀ ਹੋਈ ਹੈ, ਕਿਵੇਂ ਦੇਖਦੇ ਹੋ ਜੀ?
ਜਥੇਬੰਦੀ ਦੇ ਨਾਲ ਅਸੀਂ ਭੈਣਾਂ ਆਪਣੇ ਵੀਰਾਂ ਦੇ ਮੋਢੇ ਨਾਲ ਮੋਢਾ ਡਾਹ ਕੇ ਭੁੱਖ ਹੜਤਾਲ ਤੇ ਵੀਰਾਂ ਨੇ ਬੈਠਣ ਲਈ ਜਿਵੇਂ ਕਿ ਬੇਨਤੀ ਕੀਤੀ ਸੀ, ਤੇ ਅਸੀਂ ਇੱਕ ਸਾਡੇ ਅੰਦਰ ਚਾਅ ਸੀ, ਇੱਕ ਉਤਸ਼ਾਹ ਸੀ ਕਿ ਇਹ ਜਿਹੜੇ ਤਿੰਨ ਕਾਨੂੰਨ ਨੇ ਇਹ ਰੱਦ ਹੋ ਜਾਣ। ਸਾਨੂੰ ਆਪਣੀ ਭੁੱਖ ਮਹਿਸੂਸ ਨਹੀਂ ਹੁੰਦੀ, ਸਾਨੂੰ ਪੂਰੇ ਦੇਸ਼ ਦੀ ਭੁੱਖ ਮਹਿਸੂਸ ਹੋ ਗਈ। ਅਗਰ ਸਾਡਾ ਕਿਸਾਨ ਜਿਹੜਾ ਏ, ਜੇ ਇਹ ਤਿੰਨ ਕਾਨੂੰਨ ਜਿਹੜੇ ਰੱਦ ਨਾ ਹੋਈ ਤਾਂ ਸਾਡਾ ਸਾਰਾ ਦੇਸ਼ ਭੁੱਖਾ ਮਰ ਜਾਏਗਾ। ਅਸੀਂ ਮੋਦੀ ਜੀ ਨੂੰ ਰਿਕੁਐਸਟ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਹੁਣ ਇਹਨਾਂ ਕਾਨੂੰਨਾਂ ਨੂੰ ਰੱਦ ਕਰ ਦਿਓ। ਤੁਹਾਡੀ ਸ਼ਾਨ 'ਚ ਫਰਕ ਨਹੀਂ ਪਏਗਾ, ਸਗੋਂ ਸ਼ਾਨ ਵਧੇਗੀ ਜੇਕਰ ਤੁਸੀਂ ਇਹਨਾਂ ਤਿੰਨਾਂ ਕਾਨੂੰਨਾਂ ਨੂੰ ਰੱਦ ਕਰੋਗੇ ਤਾਂ।
ਤਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਜਿਹੜੀਆਂ ਮਾਤਾਵਾਂ ਸਾਡੀਆਂ ਬੈਠੀਆਂ ਸਨ, ਉਹਨਾਂ ਨੇ ਵੀ ਜਿਹੜਾ ਅੱਜ ਭੁੱਖ ਹੜਤਾਲ ਇੱਥੇ ਜਿਹੜੀ ਕੀਤੀ ਗਈ ਸੀ ਸਮਾਪਤ ਹੋ ਗਈ ਹੈ। ਤਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਜਿਵੇਂ ਇੱਥੋਂ ਦੇ ਹਾਲਾਤ ਹੈ ਜਿਹੜੇ ਤੁਹਾਨੂੰ ਇੱਥੇ ਦਿਖਾ ਰਹੇ ਹਾਂ। ਕੋਸ਼ਿਸ਼ ਕਰਾਂਗੇ ਜੀ ਕਿਸੇ ਨਾਲ ਗੱਲਬਾਤ ਕਰਨ ਦੀ, ਪਰ ਦੇਖਦੇ ਹਾਂ ਜੀ। ਤੁਸੀਂ ਇਹ ਸਭ ਨੂੰ ਕਿਵੇਂ ਦੇਖਦੇ ਹੋ ਜੀ, ਜੋ ਫੈਸਲਾ ਹੁਣੇ ਲਿਆ ਗਿਆ, ਸਮਾਪਤੀ ਕਰ ਦਿੱਤੀ ਹੈ ਮਾਤਾਵਾਂ ਨੇ ਵੀ, ਜਥੇਬੰਦੀ ਨੇ ਵੀ ਭੁੱਖ ਹੜਤਾਲ ਦੀ ਜੀ?
ਇਹ ਚੜ੍ਹਦੀ ਕਲਾ ਦਾ ਚਿੰਨ੍ਹ ਹੈ।
ਜਿਹੜਾ ਪ੍ਰੋਸੈਸ ਹੈ ਮੋਰਚੇ ਨੂੰ ਅੱਗੇ ਵਧਾਉਣ ਦਾ, ਉਹ ਸ਼ਾਂਤੀਪੂਰਵਕ ਹੈ ਅਤੇ ਉਹ ਢੰਗ ਨਾਲ, ਸਹੀ ਢੰਗ ਨਾਲ ਚੱਲ ਰਿਹਾ ਹੈ। ਕੋਈ ਹੁੱਲੜਬਾਜ਼ੀ ਨਹੀਂ, ਕੋਈ ਗਰਮ ਪੱਖੀ ਨਹੀਂ ਹੈਗਾ। ਜੋ ਸਾਡਾ ਸੰਵਿਧਾਨ 'ਚ ਹੱਕ ਬਣਦਾ ਹੈ, ਅਸੀਂ ਉਹਦੇ ਅਨੁਸਾਰ ਸਰਕਾਰ ਨੂੰ ਆਪਦਾ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਸਾਡੀਆਂ ਜੋ ਮੰਗਾਂ ਨੇ ਕਿਸਾਨਾਂ ਦੀਆਂ, ਤਿੰਨੇ ਕਾਨੂੰਨ ਰੱਦ ਕਰੋ ਤੇ ਕਿਸਾਨਾਂ ਦੀਆਂ ਜੋ ਹੋਰ ਵੀ ਮੰਗਾਂ ਨੇ ਉਹ ਪੂਰੀਆਂ ਕਰਕੇ ਇਹ ਮੋਰਚੇ ਨੂੰ ਫਤਿਹ ਵੱਲ ਤੋਰੋ, ਇਹ ਸੰਘਰਸ਼ ਨੂੰ ਖਤਮ ਕਰੋ। ਲੱਖਾਂ ਕਿਸਾਨ, ਭੈਣਾਂ, ਬੀਬੀਆਂ ਠੰਡ 'ਚ ਬੈਠੇ ਨੇ। ਅਸੀਂ ਭਾਰਤ ਵਾਸੀ ਹਾਂ, ਸਾਡੀ ਸਰਕਾਰ ਵੀ ਭਾਰਤ ਦੀ ਹੈ, ਕੋਈ ਬੇਗਾਨੀ ਨਹੀਂ। ਤਾਂ ਸਾਨੂੰ ਅਜਿਹਾ ਦੁੱਖ ਦੇਣਾ ਉਹਨਾਂ ਨੂੰ ਬਹੁਤ ਮਾੜੀ ਗੱਲ ਹੈ। ਜੋ ਰਾਜਾ ਹੁੰਦਾ ਆਪਦੀ ਪਰਜਾ ਦੇ ਲਈ, ਉਹ ਹਮੇਸ਼ਾ ਹੀ ਸੁੱਖ ਦਾ ਤੇ ਉੱਨਤੀ ਦਾ ਰਾਹ ਅਪਣਾਉਣ ਦਿੰਦਾ ਹੈ, ਪਰੰਤੂ ਇਹ ਮੋਦੀ ਸਰਕਾਰ ਨੇ ਪਤਾ ਨਹੀਂ ਇਹ ਕੀ ਸੋਚ ਅਪਣਾ ਲਈ ਕਿ ਕਿਸਾਨ ਜੋ ਦੇਸ਼ ਭਗਤ ਨੇ, ਇੱਕ ਤਰ੍ਹਾਂ ਅੰਨਦਾਤੇ ਨੇ, ਉਹਨਾਂ ਨਾਲ ਅਜਿਹਾ ਸਲੂਕ ਕਰਨਾ ਬੜਾ ਅਤੀ ਮਾੜਾ ਹੈ ਤੇ ਸਰਕਾਰ ਨੂੰ ਛੇਤੀ ਤੋਂ ਛੇਤੀ ਇਹ ਮਸਲਾ ਹੱਲ ਕਰਨਾ ਚਾਹੀਦਾ ਹੈ ਤੇ ਕਾਨੂੰਨ ਵਾਪਸ ਲੈਣੇ ਚਾਹੀਦੇ ਹਨ।
ਧੰਨਵਾਦ ਜੀ। ਤਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਜਿਹੜਾ ਦੇਖ ਸਕਦੇ ਹੋ ਇੱਥੇ ਜਿਹੜੇ ਫੈਸਲੇ ਲਏ ਗਏ ਹੈ। ਅਸੀਂ ਗੱਲਬਾਤ ਕਰਦੇ ਹਾਂ। ਤੁਹਾਡਾ On Air TV ਤੇ ਸਵਾਗਤ ਹੈ ਜੀ।
ਜੀ।
ਅੱਜ ਜਿਵੇਂ ਜਿਹੜੀ ਭੁੱਖ ਹੜਤਾਲ ਹੈ ਸਮਾਪਤ ਕੀਤੀ ਗਈ ਹੈ, ਹੁਣ ਅੱਗੋਂ ਦੀ ਰਣਨੀਤੀ ਕਿਸ ਤਰ੍ਹਾਂ ਦੀ ਤਿਆਰ ਕੀਤੀ, ਅੱਗੇ ਰਣਨੀਤੀ ਦੇ ਵਿੱਚ ਕੀ ਲੈ ਕੇ ਆ ਰਹੇ ਹੋ?
ਅਗਲੀ ਰਣਨੀਤੀ ਸਾਡੀ ਕੱਲ੍ਹ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੈ, ਉਹਦੇ ਵਿੱਚ ਤੈਅ ਕਰਾਂਗੇ। ਅੰਦੋਲਨ ਹੋਰ ਤੇਜ਼ ਕੀਤਾ ਜਾਊਗਾ ਔਰ ਸੰਖਿਆ ਵਧਾਈ ਜਾਊਗੀ ਸਾਡੀ, ਕਿਉਂਕਿ ਅਗਲੀ ਰਣਨੀਤੀ ਦੇ ਵਿੱਚ ਅਸੀਂ ਸੰਖਿਆ ਵਧਾਵਾਂਗੇ ਬਿਲਕੁਲ, ਕਿਉਂਕਿ ਕੱਲ੍ਹ ਜੱਬਲਪੁਰ ਵਾਲਾ ਬੰਦ ਹੋਇਆ, ਹੁਣ ਆਗਰੇ ਵਾਲਾ ਰਹਿੰਦਾ, ਉਹ ਵੀ ਹਾਈਵੇ ਬੰਦ ਕਰਾਂਗੇ। ਸਰਕਾਰ ਤੇ ਦਬਾਅ ਬਣਾਉਣ ਲਈ ਦਿੱਲੀ ਦੀ ਕਿਲਾਬੰਦੀ ਕਰਾਂਗੇ। ਪਰ ਸਾਰੀ ਗੱਲ ਜਿਹੜੀ ਆ ਉਹ ਕੱਲ੍ਹ ਦੀ ਮੀਟਿੰਗ 'ਚ ਤੈਅ ਹੋ ਜਾਏਗੀ, ਕਿਉਂਕਿ ਕੱਲ੍ਹ ਸੰਯੁਕਤ ਕਿਸਾਨ ਮੋਰਚੇ ਦੀ ਕੱਲ੍ਹ ਮੀਟਿੰਗ ਹੈ।
ਇਸ ਭੁੱਖ ਹੜਤਾਲ ਦਾ ਸਰਕਾਰ ਤੇ ਕੀ ਅਸਰ ਹੈ, ਜੇ ਮੈਂ ਸਰਕਾਰ ਦੇ ਅਸਰ ਦੀ ਗੱਲ ਕਰਾਂ?
ਇਹ ਸਰਕਾਰ ਨੂੰ ਇੱਕ ਸੁਨੇਹਾ ਦਿੱਤਾ ਜੀ, ਇੱਕ ਸੰਦੇਸ਼ ਦਿੱਤਾ ਕਿ ਭਈ ਜੋ ਕਿਸਾਨ ਸਾਰੇ ਦੇਸ਼ ਦਾ ਪੇਟ ਭਰਦਾ, ਅੱਜ ਉਹ ਕਿਸਾਨ ਇਹ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਭੁੱਖਾ ਬੈਠਾ। ਤਾਂ ਇਹ ਸੰਦੇਸ਼ ਸੀ ਸਾਡਾ, ਇਹ ਸੰਦੇਸ਼ ਅਸੀਂ ਪਹੁੰਚਾਇਆ। ਤਾਂ ਸੋ ਉਹ ਸਰਕਾਰ ਨੂੰ ਸੰਦੇਸ਼ ਪਹੁੰਚ ਗਿਆ। ਅਬ ਸਰਕਾਰ ਹੁਣ ਇਹ ਤੋਂ ਅੱਗੇ ਕੀ ਕਰਦੀ ਹੈ, ਉਹ ਤੇ ਤੈਅ ਹੈ।